ਜੁਗੋ ਜੁਗ ਅਟਲ, ਤਖਤ ਚਵਰ ਛਤਰ ਦੇ ਮਾਲਕ, ਗੱਦੀ ਤੇ ਸਬਾਈਮਾਨ ਸਤਿਗੁਰੂ ਰਾਜਾਨ ਰਾਜ ਪਾਂਦਾਨ ਪਾਨ, ਦੀਵਾਨ ਦੇਵ ਉਪਮਾ ਮਹਾਨ, ਸ਼ਬਦ ਅਵਤਾਰ ਸ਼ਬਦ ਬ੍ਰਹਮ, ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੀ ਪਾਵਨ ਹਜ਼ੂਰੀ ਅੰਦਰ ਸੰਗਤਾਂ ਗੁਰੂ ਪ੍ਰੇਮ ਦੇ ਵਿੱਚ, ਗੁਰੂ ਪਿਆਰ ਦੇ ਵਿੱਚ ਜੁੜੀਆਂ ਹੋਈਆਂ ਨੇ। ਆਓ ਸਭ ਤੋਂ ਪਹਿਲਾਂ ਫਤਿਹ ਦਾ ਸਿਮਰਨ ਕਰਕੇ ਗੁਰੂ ਦੀਆਂ ਖੁਸ਼ੀਆਂ ਝੋਲੀ ਵਿੱਚ ਪਵਾਈਏ। ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਦੇ ਸਦਕਾ ਸਮੂਹ ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਪਾਵਨ ਸਥਾਨ ਗੁਰਦੁਆਰਾ ਈਸ਼ਰ ਪ੍ਰਕਾਸ਼ ਟੀਚਰ ਕਲੋਨੀ, ਇੱਥੇ ਇੱਕ ਦਿਨ ਦੇ ਮਹਾਨ ਗੁਰਮਤਿ ਸਮਾਗਮ ਰੱਖੇ ਗਏ, ਜਿਨ੍ਹਾਂ ਸਮਾਗਮਾਂ ਦੇ ਅੰਦਰ ਚੌਥੇ ਗੁਰੂ ਨਾਨਕ ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਪ੍ਰਕਾਸ਼ ਦਿਹਾੜਾ ਮਨਾਇਆ ਗਿਆ। ਔਰ ਸਤਿਕਾਰਯੋਗ ਸੰਤ ਬਾਬਾ ਸੇਵਾ ਸਿੰਘ ਜੀ ਮਹਾਂਪੁਰਖ, ਜਿਨ੍ਹਾਂ ਨੇ ਆਪਣੇ ਜੀਵਨ ਦਾ ਬਹੁਤ ਵੱਡਾ ਹਿੱਸਾ ਇਹ ਫਰੀਦਕੋਟ ਦੀ ਧਰਤੀ ਤੇ ਖਰਚ ਕੀਤਾ ਹੈ, ਲਾਇਆ ਹੈ। ਸਾਧ ਉਹਨਾਂ ਦੀ ਮਿੱਠੀ ਨਿੱਘੀ ਯਾਦ ਜਨਮ ਦਿਹਾੜੇ ਦੇ ਰੂਪ ਵਿੱਚ ਮਨਾਈ ਜਾ ਰਹੀ ਹੈ। ਧੁਰ ਕੀ ਬਾਣੀ ਆਈ ਤਿਨ ਸਗਲੀ ਚਿੰਤ ਮਿਟਾਈ ਦੇ ਸ੍ਰੀ ਅਖੰਡ ਜਾਪ ਪ੍ਰਾਰੰਭ ਹੋਏ। ਬਾਣੀ ਆਦਿ ਤੋਂ ਮੱਧ, ਮੱਧ ਤੋਂ ਅੰਤ ਤੱਕ ਸੰਪੂਰਨ ਹੋਈ, ਜਿਨ੍ਹਾਂ ਦੇ ਅੱਜ ਸਵੇਰੇ ਸੰਪੂਰਨ ਭੋਗ ਪਾਏ ਗਏ। ਇਸ ਵੇਲੇ ਖੁੱਲ੍ਹਿਆਂ ਪੰਡਾਲਾਂ ਦੇ ਵਿੱਚ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜਿੱਥੇ ਸਾਨੂੰ ਉੱਚੀਆਂ ਆਸਣਾਂ ਤੇ ਸੁਭਾਏਮਾਨ ਹੋ ਕਰਕੇ ਦਰਸ਼ਨ ਦਿਦਾਰੇ ਬਖਸ਼ਿਸ਼ ਕਰ ਰਹੇ ਨੇ, ਨਦਰੀ ਨਦਰ ਨਿਹਾਲ ਕਰ ਰਹੇ ਨੇ, ਉੱਥੇ ਸਾਹਿਬ ਦੇ ਪਾਵਨ ਚਰਨਾਂ ਦੇ ਵਿੱਚ ਰੱਬੀ ਬਾਣੀ ਦਾ ਕੀਰਤਨ ਹੋ ਰਿਹਾ ਹੈ, ਗੁਰਮਤਿ ਵਿਚਾਰਾਂ ਦੀ ਸਾਂਝ ਪਾਈ ਜਾ ਰਹੀ। ਸੱਸ ਕਲਯੁਗ ਮੈਂ ਕੀਰਤਨ ਪ੍ਰਧਾਨਾ, ਗੁਰਮੁਖ ਜਪੀਐ ਲਾਏ ਧਿਆਨਾ। ਸੋ ਭਾਈ ਸਾਹਿਬ ਭਾਈ ਗੁਰਪ੍ਰੀਤ ਸਿੰਘ ਜੀ ਬਹੁਤ ਹੀ ਪਿਆਰ ਦੇ ਨਾਲ ਆਪਾਂ ਨੂੰ ਗੁਰਬਾਣੀ ਕੀਰਤਨ ਸਰਵਣ ਕਰਾ ਰਹੇ ਸੀ। ਸੱਸ ਥੋੜਾ ਜਿਹਾ ਸਮਾਂ, ਕਰੀਬ ਸਾਢੇ ਬਾਰਾਂ ਵਜੇ ਮਹਾਂਪੁਰਸ਼ਾਂ ਨੇ ਇਸ ਦੇਸ਼ ਤੇ ਪਹੁੰਚ ਜਾਣਾ, ਤੇ ਓਨਾ ਕੁ ਸਮਾਂ ਆਪਾਂ ਸਾਧ ਸੰਗਤ ਜੀ ਰਲ ਮਿਲ ਕਰਕੇ ਆਪਣੇ ਸਵਾਸਾਂ ਨੂੰ ਸਫਲਿਆ ਕਰਨ ਦਾ ਯਤਨ ਕਰਨਾ। ਧੰਨ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਪਵਿੱਤਰ ਪ੍ਰਕਾਸ਼ ਦਿਹਾੜੇ ਦੀਆਂ ਔਰ ਮਹਾਂਪੁਰਸ਼ਾਂ ਦੇ ਜਨਮ ਦਿਹਾੜੇ ਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈਆਂ। ਆਓ ਮਨ ਚਿੱਤ ਬਿਰਤੀ ਇਕਾਗਰ ਕਰਕੇ ਆਪਾਂ ਗੁਰੂ ਸ਼ਬਦ ਦੇ ਨਾਲ ਜੁੜਨ ਦਾ ਯਤਨ ਕਰੀਏ। ਵਾਰੀ ਵਾਰੀ ਸਾਰੇ ਗੱਜ ਕੇ ਬੋਲਿਆ ਕਰੋ ਸਾਧ ਸੰਗਤ ਜੀ। ਗਾਉਣ ਦਾ ਅਲੱਗ ਫਲ ਹੈ, ਸੁਣਨ ਦਾ ਅਲੱਗ ਫਲ ਹੈ। ਜਦੋਂ ਆਪਾਂ ਸੁਣਦੇ ਹਾਂ, ਨਾਲ ਆਪਾਂ ਗਾਉਂਦੇ ਹਾਂ, ਤੇ ਕਿੰਨਾ ਫਲ ਪ੍ਰਾਪਤ ਹੁੰਦਾ ਹੈ। ਮਹਾਰਾਜ ਕਹਿੰਦੇ ਕਈ ਕੋਟਕ ਜਗ ਫਲਾ ਸੁਣ ਗਾਵਨ ਹਾਰੇ ਰਾਮ। ਇਹ ਕੋਈ ਗਿਣਤੀ ਨਹੀਂ ਮਹਾਰਾਜ ਨੇ ਦੱਸੀ, ਕਈ ਕੋਟਕ ਕਰੋੜਾਂ, ਕਈ ਕਰੋੜ ਜੱਗਾਂ ਦਾ ਫਲ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪ੍ਰਾਪਤ ਹੁੰਦਾ ਜਿਹੜੇ ਮਿਲ ਕੇ ਗਾਉਂਦੇ ਨੇ ਤੇ ਸੁਣਦੇ ਨੇ ਚਿੱਤ ਬਿਰਤੀ ਨੂੰ ਇਕਾਗਰ ਕਰਕੇ। ਸਾਧ ਸੰਗਤ, ਜੇ ਤੇ ਆਮ ਕਿਸੇ ਬੰਦੇ ਨੇ ਕੋਈ ਗੱਲ ਕੀਤੀ ਹੋਵੇ, ਕਿਹਾ ਹੋਵੇ, ਅਸੀਂ ਲੱਖ ਵਾਰ ਤਰਕ ਕਰੀਏ, ਸ਼ੱਕ ਕਰੀਏ ਵੀ ਐ ਕਿਵੇਂ ਹੋ ਜਾਵੇਗਾ। ਇਹ ਕਲਯੁਗ ਦਾ ਸਮਾਂ ਜਿਹੜਾ ਹੈ ਇਹ ਭਿਆਨਕ ਵੀ ਬਹੁਤ ਹੈ ਤੇ ਉੱਤਮ ਯੁੱਗ ਵੀ ਹੈ। ਭਿਆਨਕ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਪਾਪ ਕਰਨੇ, ਉੱਤਮ ਯੁੱਗ ਉਹਨਾਂ ਵਾਸਤੇ ਹੈ ਜਿਨ੍ਹਾਂ ਨੇ ਨਾਮ ਜਪਣਾ ਹੈ ਸਤਸੰਗ, ਉਹਨਾਂ ਵਾਸਤੇ ਉੱਤਮ ਯੁੱਗ। ਹੁਣ ਸਾਨੂੰ ਅੰਦਾਜ਼ਾ ਨਹੀਂ ਗੁਰੂ ਪਿਆਰਿਓ ਕਿ ਅਸੀਂ ਦਰੀਆਂ ਤੇ ਬੈਠ ਕੇ, ਜਿੱਥੇ ਉੱਪਰ ਪੱਖੇ ਚੱਲਦੇ ਨੇ, ਥੋੜੇ ਸਮੇਂ ਪਿੱਛੋਂ ਲੰਗਰ ਪਾਣੀ ਵੀ ਜੋ ਬਣਿਆ ਉਹ ਆਪਾਂ ਨੂੰ ਮਿਲ ਜਾਣਾ। ਹੁਣ ਸਾਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ ਵੀ ਇਹਨਾਂ ਦਰੀਆਂ ਤੇ ਬੈਠ ਕੇ ਅਸੀਂ ਕੀ ਕੁਝ ਪ੍ਰਾਪਤ ਕਰਕੇ ਲੈ ਜਾਣਾ। ਇਹ ਅਦ੍ਰਿਸ਼ਟ ਸੌਦਾ ਹੈ ਪਿਆਰੇ। ਇੱਥੇ ਲੋੜ ਹੈ ਵਿਸ਼ਵਾਸ ਦੀ, ਲੋੜ ਹੈ ਭਰੋਸੇ ਦੀ। ਜਾ ਕੈ ਮਨ ਗੁਰ ਕੀ ਪ੍ਰਤੀਤ ਤਿਸ ਜਨ ਆਵੈ ਹਰ ਪ੍ਰਭ ਚੀਤ। ਗੁਰੂ ਦੇ ਬਚਨ ਤੇ ਭਰੋਸਾ ਕਰਨਾ, ਵਿਸ਼ਵਾਸ ਕਰਨਾ, ਸਤਸੰਗ ਵਿੱਚ ਬੈਠ, ਸਤਸੰਗ ਦਾ ਜਿਹੜਾ ਮਹੱਤਵ ਹੈ ਇਹ ਬੇਅੰਤ ਮਹੱਤਵ ਹੈ, ਬੇਅੰਤ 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 ਸਤਸੰਗ। ਕਈ ਕੋਟਕ ਜਗ ਫਲਾ ਸੁਣ ਗਾਵਨ ਹਾਰੇ ਰਾਮ। ਮੈਲ ਖੋਈ ਕੋਟ ਅਘ ਹਰੇ ਨਿਰਮਲ ਭਏ ਚੀਤਾ। ਜਨਮਾਂ ਜਨਮਾਂ ਦੀ ਲੱਗੀ ਹੋਈ ਮੈਲ ਦੂਰ ਹੁੰਦੀ ਹੈ, ਚਿੱਤ ਨਿਰਮਲ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਕਰੋੜਾਂ ਬੱਚਰ ਪਾਪ ਇੱਕ ਕਰਮ ਮੱਥੇ ਵਿੱਚ ਪ੍ਰਗਟ ਹੋ ਜਾਵੇ ਨਾ, ਇੱਕ ਜੀਵਨ ਲੈ ਡੁੱਬਦਾ। ਇੱਥੇ ਪਤਾ ਨਹੀਂ ਕਿੰਨੇ ਕੁ ਜਿਹੜੇ ਮਹਾਰਾਜ ਨੇ ਸੱਚੇ ਪਾਤਸ਼ਾਹ ਨੇ ਸਾਡੇ ਕੱਟ ਦੇਣੇ ਨੇ ਪਿਆਰੇ। ਇਹ ਤੋਂ ਸਸਤਾ ਸੌਦਾ ਜੇ ਆਪਾਂ ਕਹੀਏ ਕੋਈ ਹੋਰ ਹੋ ਸਕਦਾ ਤੇ ਉਹ ਸਾਡੀ ਵੱਡੀ ਭੁੱਲ ਹੈ ਪਿਆਰਿਓ। ਇੱਥੇ ਸਿਰਫ ਲੋੜ ਹੈ ਚਿੱਤ ਇਕਾਗਰ ਕਰਨ ਦੀ। ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ।
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ,
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ,
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ।
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ,
ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ, ਜਨਮ ਤੁਮਾਰੇ ਲੇਖੇ।
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ,
ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ, ਲੇਖੇ ਵਿੱਚ ਲਾ ਲੋ ਜੀ ਜਨਮ ਤੁਮਾਰੇ ਲੇਖੇ।
ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ
ਤੁਮਾਰੇ ਲੇਖੇ।
ਕਹਿ ਰਵਿਦਾਸ ਆਸ ਲਗ ਕੀ
ਓਟੇ ਪਇਓ ਰਹਿਣ ਦੇ।
ਬਹੁਤ ਜਨਮ ਵਿਛੜੇ ਥੇ ਮਾਧੋ ਇਹ ਜਨਮ ਤੁਮਾਰੇ ਲੇਖੇ। ਇੱਕ ਅਵਸਥਾ ਹੈ ਜਿੱਥੇ ਜਾ ਕੇ ਇਸ ਗੱਲ ਦੀ ਸੋਝੀ ਆਉਂਦੀ ਹੈ ਕਿ ਅਸੀਂ ਮਾਲਕ ਦੇ ਨਾਲੋਂ ਵਿਛੜੇ ਹੋਏ ਹਾਂ। ਬੱਚਾ ਮਾਂ ਪਿਓ ਦੇ ਨਾਲੋਂ ਵਿਛੜਿਆ ਹੋਵੇ ਬਚਪਨ ਵਿੱਚ, ਉਹਨੂੰ ਆਪਣੇ ਆਪ ਯਾਦ ਨਹੀਂ ਆਉਂਦਾ ਕਿ ਮੈਂ ਕਿਤੋਂ ਵਿਛੜਿਆ ਹੋਇਆ। ਉਹਨੂੰ ਕੋਈ ਯਾਦ ਕਰਾ ਦੇਵੇ, ਉਹਨੂੰ ਕੋਈ ਯਕੀਨ ਕਰਾ ਦੇਵੇ ਤੇ ਉਹਨੂੰ ਭਰੋਸਾ ਆ ਜਾਵੇ, ਸੱਚਮੁੱਚ ਮੇਰਾ ਪਿਤਾ ਤੇ ਰਾਜਾ ਹੈ। ਮੈਂ ਇੱਥੇ ਗਰੀਬਾਂ ਦੇ ਰਹਿ ਰਿਹਾ, ਪਾਉਣ ਨੂੰ ਬਸਤਰ, ਪਹਿਨਣ ਨੂੰ ਨਹੀਂ, ਖਾਣ ਨੂੰ ਰੋਟੀ ਨਹੀਂ, ਮੈਂ ਤੇ ਦੁਖੀ ਹੋ ਰਿਹਾ।
ਹੁਣ ਉਹਨੂੰ ਭਰੋਸਾ ਆ ਜਾਏ, ਜੇ ਉਹਨੂੰ ਭਰੋਸਾ ਨਾ ਆਵੇ ਫਿਰ ਉਹਦਾ ਕੁਛ ਨਹੀਂ ਬਣਨਾ, ਜਿੰਨਾ ਮਰਜ਼ੀ ਉਹ ਜ਼ੋਰ ਲਾ ਲਵੇ। ਸਾਸ ਗੱਲ ਤੇ ਭਰੋਸੇ ਦੀ। ਜੇ ਉਹਨੂੰ ਭਰੋਸਾ ਆਵੇਗਾ, ਉਹ ਕਿਸੇ ਦਾ ਮਿੰਨਤ ਤਰਲਾ ਕਰੇਗਾ, ਉਹ ਭਾਈ ਮੈਨੂੰ ਮੇਰੇ ਪਿਤਾ ਦੇ ਨਾਲ ਹੀ ਮਿਲਾ ਦਿਓ। ਉਹ ਮਿਲਣ ਮਿਲਣ ਵਾਸਤੇ ਉਦਮ ਵੀ ਕਰੇਗਾ, ਉਪਰਾਲਾ ਵੀ ਕਰੇਗਾ, ਢੂੰਡ ਕਰੇਗਾ ਆਪਦੇ ਪਿਤਾ ਦੀ ਵੀ ਮੇਰਾ ਪਿਤਾ ਮੈਨੂੰ ਮਿਲ ਜਾਵੇ। ਇਸੇ ਤਰ੍ਹਾਂ ਉਹ ਵਿਰਲੇ ਜਨ ਨੇ, ਵਿਰਲੇ ਪਿਆਰੇ ਰੱਬ ਦੇ ਨੇ, ਜਿਨ੍ਹਾਂ ਨੂੰ ਇਸ ਗੱਲ ਦਾ ਭਰੋਸਾ ਹੈ ਕਿ ਅਸੀਂ ਕਿਸੇ ਦੇ ਨਾਲੋਂ ਵਿਛੜੇ ਹਾਂ ਪਿਆਰੇ। ਉਹ ਭਾਗਾਂ ਵਾਲੇ ਨੇ। ਉਹ ਕੋਈ ਅਵਸਥਾ ਹੈ ਸਾਧ ਸੰਗਤ ਜਿੱਥੇ ਜਾ ਕੇ ਪਤਾ ਲੱਗ ਜਾਂਦਾ ਕਿ ਮੈਂ ਪਰਮੇਸ਼ਰ ਦੇ ਨਾਲੋਂ ਵਿਛੜਿਆ ਹੋਇਆ। ਉਸ ਤੋਂ ਵੀ ਵੱਡੀ ਅਵਸਥਾ ਉਹਨਾਂ ਦੀ ਹੈ ਪਿਆਰਿਓ, ਉਸ ਤੋਂ ਵੀ ਵੱਡੇ ਭਾਗਾਂ ਵਾਲੇ ਉਹ ਹੈ ਜਿਹੜੇ ਮਿਲਾਪ ਦੇ ਲਈ ਸਾਧਨ ਕਰਦੇ ਨੇ ਪਿਆਰੇ। ਡਾਕਟਰ ਭਾਈ ਸਾਹਿਬ ਭਾਈ ਵੀਰ ਸਿੰਘ ਜੀ ਕਹਿੰਦੇ, ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ, ਜਿਨ੍ਹਾਂ ਨੂੰ ਪਤਾ ਲੱਗ ਜਾਂਦਾ ਕਿ ਅਸੀਂ ਵਿਛੜੇ ਹਾਂ ਪਿਆਰੇ। ਨਿਉ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪੈ ਬੈਠੇ, ਦਿਨ ਰਾਤ ਮਾਲਕ ਦੀ ਯਾਦ ਵਿੱਚ ਜੁੜਦੇ ਨੇ, ਵੈਰਾਗ ਕਰਦੇ ਨੇ ਸਾਸ। ਭਿੰਨੀ ਰੈਣੜੀਏ ਚਮਕਨ ਤਾਰੇ ਜਾਗੇ ਸੰਤ ਜਨਾ ਮੇਰੇ ਰਾਮ ਪਿਆਰੇ ਰਾਮ ਪਿਆਰੇ ਸਦਾ ਜਾਗੇ ਨਾਮ ਸਿਮਰੋ ਅੰਤ। ਚਰਨ ਕਮਲ ਧਿਆਨ ਹਿਰਦੇ ਪ੍ਰਭ ਵਿਸਰ ਨਾਹੀ ਇੱਕ ਖਿਨੋ ਇੱਕ ਖਿਨ ਮਾਤਰ ਸਮਾਂ ਵੀ ਉਹ ਮਾਲਕ ਨੂੰ ਵਿਸਾਰਦੇ ਨਹੀਂ ਸਾਸ, ਕਿਉਂਕਿ ਮਿਲਣਾ ਹੈ। ਸੀਨੇ ਖਿੱਚ ਜਿਨ੍ਹਾਂ ਨੇ ਖਾਧੀ ਉਹ ਕਰ ਆਰਾਮ ਨਾ ਬਹਿੰਦੇ, ਨਿਉ ਵਾਲੇ ਨੈਣਾ ਕੀ ਨੀਂਦਰ ਦਿਨੇ ਰਾਤ ਪਏ ਬਹਿੰਦੇ। ਇੱਕੋ ਲਗਨ ਲੱਗੀ ਲਈ ਜਾਂਦੀ ਤੋਰ ਅਨੰਤ ਜਿਨ੍ਹਾਂ ਦੀ, ਉਹਨਾਂ ਨੂੰ ਇੱਕੋ ਹੀ ਲਗਨ ਹੈ, ਉਹ ਅਨੰਤ ਪਰਮੇਸ਼ਰ ਜਿਹੜਾ ਹੈ ਉਹਦੇ ਵੱਲ ਤੁਰਨ ਦੀ ਸਾਸ। ਜਿਵੇਂ ਦਰਿਆ ਦਿਨ ਰਾਤ ਵਗਦਾ ਹੈ ਸਮੁੰਦਰ ਵਿੱਚ ਪੈਣ ਲਈ, ਤੇ ਉਹ ਦਿਨ ਰਾਤ ਸਫ਼ਰ ਕਰਦੇ ਨੇ, ਭਾਵ ਦਿਨ ਰਾਤ ਮਾਲਕ ਨੂੰ ਯਾਦ ਕਰਦੇ ਨੇ, ਜਪਦੇ ਨੇ ਸਾਸ। ਵਸਲੋਂ ਉਰੇ ਮਕਾਮ ਨਾ ਕੋਈ, ਮਲਾਪ ਤੋਂ ਉਰਲੇ ਪਾਸੇ ਉਹਨਾਂ ਦੀ ਕੋਈ ਮੰਜ਼ਿਲ ਨਹੀਂ ਹੁੰਦੀ ਜਿਨ੍ਹਾਂ ਨੂੰ ਵੈਰਾਗ ਲੱਗ ਜਾਂਦਾ ਸਾਸ। ਮੰਜ਼ਿਲਾਂ ਬਹੁਤ ਨੇ। ਜਦੋਂ ਇਸ ਪਾਸੇ ਕੋਈ ਚੱਲਦਾ ਉਹਦੀ ਨਿੰਦਿਆ ਵੀ ਹੁੰਦੀ ਹੈ, ਕਈ ਨਿੰਦਿਆ ਤੋਂ ਡਰਦੇ ਫਿਰ ਹਟ ਜਾਂਦੇ ਨੇ, ਕਹਿੰਦੇ ਚਲੋ ਛੱਡੋ ਜੀ, ਕੀ ਲੈ ਕੇ ਆਉਣਾ ਗੁਰਦੁਆਰੇ। ਕਈਆਂ ਦੀ ਉਸਤਤ ਹੁੰਦੀ ਹੈ, ਉਹ ਉਸਤਤ ਦੇ ਵਿੱਚ ਉਲਝ ਜਾਂਦੇ ਨੇ। ਜਿਹੜਾ ਰੱਬ ਦਾ ਪਿਆਰਾ ਬੈਰਾਗੀ ਪੁਰਸ਼ ਹੈ, ਉਸਤਤ ਨਿੰਦਾ ਦੋ ਤਿਆਗ ਖੋਜੈ ਪਦ ਨਿਰਮਾਨਾ। ਉਹ ਨਹੀਂ ਪਰਵਾਹ ਕਰਦਾ ਕਿ ਮੇਰੀ ਨਿੰਦਿਆ ਹੋ ਰਹੀ ਹੈ, ਉਹ ਨਹੀਂ ਪਰਵਾਹ ਕਰਦਾ ਉਸਤਤ ਹੋ ਰਹੀ ਹੈ ਸਾਸ।
ਜਿਹੜਾ ਫਿਰ ਜਪਦਾ, ਮਿਹਨਤ ਕਰਦਾ ਹੈ, ਇੱਕ ਸਟੇਸ਼ਨ ਹੋਰ ਆਉਂਦਾ ਰਿੱਧੀਆਂ ਸਿੱਧੀਆਂ ਦਾ, ਕਈ ਵਾਰ ਉੱਥੇ ਉਤਰ ਜਾਂਦਾ ਪਿਆ। ਕਬੀਰ ਸਿੱਖ ਸਾਖਾ ਬਹੁਤੇ ਕੀਏ, ਕੇਸੋ ਕੀਓ ਨਾ ਮੀਤ, ਚਾਲੇ ਥੇ ਹਰ ਮਿਲਨ ਕੋ ਬੀਚੇ ਅਟਕਿਓ ਚੀਤ। ਜਦੋਂ ਚੱਲਿਆ ਸੀ ਉਦੋਂ ਮਲਾਪ ਦੀ ਇੱਛਾ ਲੈ ਕੇ ਚੱਲਿਆ ਸੀ, ਮਲਾਪ ਦਾ ਸੰਕਲਪ ਲੈ ਕੇ ਚੱਲਿਆ ਸੀ ਸਾਧ ਸੰਗਤ ਜੀ। ਜਦੋਂ ਅੰਦਰ ਰਿੱਧੀਆਂ ਸਿੱਧੀਆਂ ਆਈਆਂ ਉਦੋਂ ਉਹਨਾਂ ਦੇ ਨਾਲ ਚਿੱਤ ਲਾ ਲਿਆ। ਰਿੱਧ ਸਿੱਧ ਸਭ ਮੋਹ ਹੈ, ਨਾਮ ਨ ਵਸੈ ਮਨ ਆਏ। ਜਿਹੜੀ ਚੀਜ਼ ਲੈਣ ਆਇਆ ਸੀ ਕਹਿੰਦੇ ਉਹ ਤੋਂ ਫਿਰ ਖਾਲੀ ਰਹਿ ਗਿਆ ਪਿਆ। ਜਗਿਆਸੂ ਦੀ ਮੰਜ਼ਿਲ ਰਿੱਧੀਆਂ ਸਿੱਧੀਆਂ ਨਹੀਂ, ਜਗਿਆਸੂ ਦੀ ਮੰਜ਼ਿਲ ਹੈ ਮਨ ਤੂੰ ਜੋਤ ਸਰੂਪ ਹੈ ਆਪਣਾ ਮੂਲ ਪਛਾਣ। ਜਿਹਦੇ ਤੋਂ ਵਿਛੜਿਆ ਹੈ ਉਹਨੂੰ ਮਿਲਣਾ ਇਹ ਜਗਿਆਸੂ ਦੀ ਮੰਜ਼ਿਲ ਹੈ। ਭਈ ਪ੍ਰਾਪਤ ਮਾਨਖ ਦੇਉਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਆਪਾਂ ਨਿਤ ਪੜ੍ਹਦੇ ਹਾਂ ਸਾਧ ਸੰਗਤ ਜੀ। ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ ਪਿਆਰੇ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ ਪਿਆਰੇ,
ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ
ਗੋਬਿੰਦ ਮਿਲਨੇ ਕੀ ਇਹੋ ਤੇਰੀ ਵਾਰੀ ਹੈ, ਗੋਬਿੰਦ ਮਿਲਨੇ ਕੀ ਇਹੋ ਤੇਰੀ ਵਾਰੀ ਹੈ,
ਗੋਬਿੰਦ ਮਿਲਨੇ ਕੀ ਇਹੋ ਤੇਰੀ ਵਾਰੀ ਹੈ, ਗੋਬਿੰਦ ਮਿਲਨੇ ਕੀ ਇਹੋ ਤੇਰੀ ਵਾਰੀ ਹੈ।
ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ ਪਿਆਰੇ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ,
ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ, ਇਹੋ ਤੇਰੀ ਵਾਰੀ ਹੈ ਗੋਬਿੰਦ ਮਿਲਨੇ ਕੀ।
ਭਈ ਪ੍ਰਾਪਤ ਮਾਨਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰਾ ਕਿਤੇ ਨਾ ਗਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ।
ਬਹੁਤ ਜਨਮ ਵਿਛੜੇ ਥੇ ਮਾਧੋ, ਇਹ ਜਨਮ ਤੁਮਾਰੇ ਲੇਖੇ। ਸਾਨੂੰ ਸੋਚਣ ਦੀ ਲੋੜ ਹੈ, ਸਾਡਾ ਜਨਮ ਕਾਹਦੇ ਲੇਖੇ ਲੱਗ ਰਿਹਾ ਹੈ ਪਿਆਰੇ? ਧੀਆਂ ਪੁੱਤਾਂ ਦੇ ਲੇਖੇ ਲੱਗੀ ਜਾਂਦਾ ਹੈ, ਮੋਹ ਮਾਇਆ ਦੇ ਲੇਖੇ ਲੱਗ ਰਿਹਾ ਹੈ, ਵਿਸ਼ਿਆਂ ਵਿਕਾਰਾਂ ਦੇ ਲੇਖੇ ਲੱਗ ਰਿਹਾ ਹੈ, ਕਾਹਦੇ ਲੇਖੇ ਲੱਗ ਰਿਹਾ ਇਹ ਸਾਨੂੰ ਵਿਚਾਰ ਕਰਨ ਦੀ ਲੋੜ ਹੈ ਕਿ ਰੱਬ ਦੇ ਲੇਖੇ ਲੱਗ ਰਿਹਾ ਹੈ। ਸਾਧ ਸੰਗਤ, ਕਹਿ ਰਵਿਦਾਸ ਆਸ ਲਗ ਜੀਵੋ। ਆਸਾਂ ਹਰ ਮਨੁੱਖ ਦੇ ਅੰਦਰ ਨੇ। ਇਹ ਸੰਸਾਰ ਵੀ ਆਸਾਂ ਕਰ ਕਰਕੇ ਜਿਉਂਦਾ ਤੇ ਸਾਰੀ ਜ਼ਿੰਦਗੀ ਆਸ ਕਰਦਾ ਹੈ। ਮੇਰੇ ਪੁੱਤਰ ਹੋ ਜਾਵੇ, ਪੁੱਤਰ ਹੋ ਗਿਆ, ਇਹ ਪੜ੍ਹ ਲਿਖ ਜਾਵੇ, ਅੱਗੇ ਆਸ ਹੋਰ ਲਾ ਦੇ, ਪੜ੍ਹ ਗਿਆ, ਇਹ ਨੌਕਰੀ ਤੇ ਲੱਗ ਜਾਵੇ, ਨੌਕਰੀ ਤੇ ਵੀ ਲੱਗ ਗਿਆ, ਔਰ ਇਹਦਾ ਵਿਆਹ ਹੋ ਜਾਵੇ, ਵਿਆਹ ਵੀ ਹੋ ਗਿਆ, ਹੁਣ ਗਾਂਹ ਉਹਦੇ ਪੁੱਤਰ ਹੋ ਜਾਵੇ, ਉਹ ਵੀ ਹੋ ਗਿਆ, ਗਾਂਹ ਉਹ ਪੜ੍ਹ ਲਿਖ ਜਾਵੇ, ਉਹ ਨੌਕਰੀ ਤੇ ਲੱਗ ਜਾਵੇ। ਸਾਰੀ ਜ਼ਿੰਦਗੀ ਆਖਰੀ ਸਵਾਸ ਤੱਕ ਇਹ ਮਨੁੱਖ ਦੇ ਅੰਦਰ ਆਸ ਰਹਿੰਦੀ ਹੈ ਸਾਧ ਸੰਗਤ। ਇੱਕ ਉਹ ਰੱਬ ਦੇ ਪਿਆਰੇ ਜਿਨ੍ਹਾਂ ਦੇ ਇੱਕ ਇੱਕੋ ਹੀ ਆਸ ਹੈ ਪਿਆਰੇ ਦੇ ਮਿਲਾਪ ਦੀ ਸਾਧ ਸੰਗਤ। ਉਹ ਕਿਹੜਾ ਹਾਲ ਸੀ ਬਾਬਾ ਫਰੀਦ ਸਿੰਘ ਦੇ, ਬਾਬਾ ਫਰੀਦ ਸਾਹਿਬ ਦੇ ਜੀਵਨ ਦਾ ਗੁਰੂ ਪਿਆਰੋ, ਜਿਹੜਾ ਸਰੀਰ ਹੈ ਸੁੱਕ ਕੇ ਕਰੰਗ ਬਣ ਚੁੱਕਿਆ। ਕਿੰਨੀ ਮਿਹਨਤ, ਕਿੰਨੀ ਕਿੰਨੀ ਤਪੱਸਿਆ ਕੀਤੀ ਪਿਆਰੇ, ਸਰੀਰ ਮੁੱਕਣ ਤੇ ਆ ਗਿਆ, ਲੇਕਿਨ ਉਹਨਾਂ ਦੀ ਆਸ ਨਹੀਂ ਮੁੱਕੀ। ਉਸ ਵੇਲੇ ਵੀ ਉਹਨਾਂ ਦੇ ਅੰਦਰ ਆਪ ਅਰਦਾਸ ਸੀ ਸਾਧ ਸੰਗਤ। ਮੈਨੂੰ ਪਿਆਰੇ ਦੇ ਮਿਲਣ ਦੀ ਆਸ, ਇਹ ਨੈਣਾ ਮਤ ਛੇੜਿਓ। ਮੈਨੂੰ ਪਿਆਰੇ ਦੇ ਮਿਲਣ ਦੀ ਆਸ, ਇਹ ਨੈਣਾ ਮਤ ਛੇੜਿਓ।
ਮੈਨੂੰ ਪਿਆਰੇ ਦੇ ਮਿਲਣ ਦੀ ਆਸ, ਇਹ ਦੋਇ ਨੈਣਾ ਮਤ ਛੇੜਿਓ। ਮੈਨੂੰ ਪਿਆਰੇ ਦੇ ਮਿਲਣ ਦੀ ਆਸ, ਇਹ ਦੋਇ ਨੈਣਾ ਮਤ ਛੇੜਿਓ।
ਕਾਗਾ ਕਰ ਘੋਲਿਆ
ਸਗਲਾ ਖਾਇਆ ਮਾਸ,
ਇਹ ਦੋਇ ਨੈਣਾ
ਹੋ ਹਿਰਦੇ ਰਖੀ ਆਸ।
ਕਾਗਾ ਕਰ।